ਸਤਿ ਸ੍ਰੀ ਅਕਾਲ ਦੋਸਤੋ, ਡਬਲ ਐਫ ਜੀ ਦੇਸੀ ਚੂਜ਼ਾ। ਅੱਜ ਤੋਂ ਤਕਰੀਬਨ ਦੇਸੀ ਚੂਜ਼ਾ ਇੱਕ ਮਹੀਨਾ ਦਸ ਦਿਨ ਦਾ ਹੋ ਗਿਆ ਹੈ। ਤਾਂ ਦੇਖੋ ਕਿੱਡੀ ਵਧੀਆ ਗਰੋਥ ਕਰ ਰਿਹਾ ਹੈ ਡਬਲ ਐਫ ਜੀ ਦੇਸੀ ਚੂਜ਼ਾ। ਤਾਂ ਅੱਜ ਤੁਹਾਨੂੰ ਵੀਡੀਓ 'ਚ ਦੱਸਿਆ ਜਾਵੇਗਾ ਕਿ ਕੁੱਕੜ ਅਤੇ ਮੁਰਗੀ ਦੀ ਪਛਾਣ ਕਿਵੇਂ ਕੀਤੀ ਜਾਂਦੀ ਹੈ। ਤਾਂ ਵੀਡੀਓ 'ਚ ਤੁਸੀਂ ਦੇਖ ਰਹੇ ਹੋ ਕਿ ਜਿਨ੍ਹਾਂ ਦੀਆਂ ਦੇਖੋ ਉੱਪਰ ਦੀਆਂ ਕਲਗੀਆਂ ਛੋਟੀਆਂ ਛੋਟੀਆਂ ਹੁੰਦੀਆਂ ਜਾ ਰਹੀਆਂ ਹਨ, ਤਾਂ ਇਹ ਤੋਂ ਪਤਾ ਲੱਗਦਾ ਹੈ ਕਿ ਇਹ ਮੁਰਗਾ ਹੈ ਤੇ ਕਲਗੀ ਵਾਲਾ ਕੁੱਕੜ ਹੈ। ਤਾਂ ਦੇਖੋ ਇੱਥੇ ਮੁਰਗੀਆਂ ਵੀ ਦਿਖ ਰਹੀਆਂ ਹਨ। ਤਾਂ ਜਿਨ੍ਹਾਂ ਦੀ ਕਲਗੀਆਂ ਛੋਟੀਆਂ ਛੋਟੀਆਂ, ਜਾਣੀ ਕਿ ਬਰੀਕ ਬਰੀਕ ਕਲਗੀਆਂ ਹਨ, ਤਾਂ ਇਹ ਤੋਂ ਪਛਾਣ ਕੀਤੀ ਜਾ ਸਕਦੀ ਹੈ ਕਿ ਇਹ ਮੁਰਗੀਆਂ ਹੀ ਹਨ। ਤਾਂ ਇੱਧਰ ਵੀ ਦੇਖੋ ਕਾਫੀ ਮੁਰਗੀਆਂ ਹਨ। ਤਾਂ ਮੁਰਗੇ ਦੇਖੋ ਇਹ ਲਾਟ ਵਿੱਚ ਘੱਟ ਹਨ, ਪਰ ਮੁਰਗੇ ਹੌਲੀ ਹੌਲੀ ਜ਼ਿਆਦਾ ਹੋਣਗੇ ਜਿਵੇਂ ਜਿਵੇਂ ਇਹਨਾਂ ਦੀ ਉੱਪਰ ਦੀਆਂ ਕਲਗੀਆਂ ਵਧੀਆਂ ਜਾਣਗੀਆਂ। ਤਾਂ ਸੌ ਪਰਸੈਂਟ ਵਿੱਚੋਂ ਦੇਖਿਆ ਜਾਵੇ ਇਸ ਲਾਟ ਵਿੱਚੋਂ ਤਾਂ ਮੁਰਗੀਆਂ ਜ਼ਿਆਦਾ ਹੀ ਹਨ। ਸੌ ਪਰਸੈਂਟ ਵਿੱਚੋਂ ਸੱਤਰ ਜਾਂ ਸੱਠ ਪਰਸੈਂਟ ਮੁਰਗੀਆਂ ਹਨ, ਤਾਂ ਬਾਕੀ ਇਸ ਲਾਟ ਵਿੱਚੋਂ ਮੁਰਗੇ ਹੀ ਹਨ। ਦੇਖੋ ਇੱਧਰ ਪਾਣੀ ਵੀ ਪੀ ਰਹੀਆਂ ਹਨ ਮੁਰਗੀਆਂ ਤੇ ਮੁਰਗੇ, ਕੁੱਕੜ ਤੇ ਕੁੱਕੜੀਆਂ। ਰੰਗ ਬਰੰਗੇ ਕੁੱਕੜ ਤੇ ਕੁੱਕੜੀਆਂ। ਇੱਥੇ ਕਈ ਤਰ੍ਹਾਂ ਦੇ ਰੰਗ ਹਨ, ਜਿਵੇਂ ਕਾਲਾ ਪੂਰਾ ਰੰਗ ਹੈ ਤੇ ਲਾਲ ਰੰਗ ਹੈ, ਲਾਲ ਪੂਰਾ ਰੰਗ ਹੈ, ਤਾਂ ਬਲੈਕ ਕਾਲਾ ਹੈ ਤੇ ਵਾਈਟ ਕਲਰ ਹੈ। ਦੇਖੋ ਦੋ ਮੁਰਗੇ ਵਾਈਟ ਕਲਰ ਦੇ ਵਿੱਚ ਹਨ। ਦੇਖੋ ਇੱਧਰ ਵਾਈਟ ਕਲਰ ਦਾ ਮੁਰਗਾ ਹੈ, ਥੋੜ੍ਹਾ ਥੋੜ੍ਹਾ ਵਿੱਚ ਬਲੈਕ ਦਿਸ ਰਿਹਾ ਹੈ। ਤੇ ਇੱਧਰ ਚਿੱਟੇ ਰੰਗ ਦੀ ਮੁਰਗੀ ਹੈ, ਸੌਰੀ ਚਿੱਟੇ ਰੰਗ ਦਾ ਕੁੱਕੜ ਹੈ, ਨਹੀਂ ਕੁੱਕੜ ਹੈ ਚਿੱਟੇ ਰੰਗ ਦਾ।
ਤੇ ਜਿਹੜੇ ਵੀ ਸੱਜਣ ਵੀਰ ਨੂੰ ਜੋ ਵੀ ਕਾਲੀ ਮੁਰਗੀਆਂ ਬਾਬੇ ਵਗੈਰਾ ਨੂੰ ਦਿੰਦੇ ਹਨ ਜਾਂ ਕਾਲੀਆਂ ਮੁਰਗੀਆਂ ਚੜਾਉਂਦੇ ਹਨ ਜਾਂ ਚਿੱਟੀਆਂ ਮੁਰਗੀਆਂ ਚੜਾਉਂਦੇ ਹਨ, ਤਾਂ ਲੈ ਸਕਦੇ ਹਨ। ਮੇਰਾ ਨੰਬਰ ਹੈ ਅਠਾਨਵੇਂ ਇੱਕ ਸੌ ਛਿਆਲੀ ਛਿਆਲੀ ਅੱਠ ਇਕਵੰਜਾ। ਐਡਰੈਸ ਦੱਸ ਦਈਏ ਤਾਂ ਢਾਣੀ ਫੂਲਾ ਸਿੰਘ, ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ ਮੇਰਾ ਐਡਰੈਸ ਹੈ। ਤਾਂ ਹੋਰ ਵੀ ਕਈ ਪ੍ਰਕਾਰ ਦੇ ਮੁਰਗੀਆਂ ਦੇ ਰੰਗ ਮਿਲ ਜਾਣਗੇ। ਦੇਖੋ, ਕੁੱਕੜ ਹੈ ਕਲਗੀ ਵਾਲਾ।